ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Golden TV india, ਮੈਂ ਪੱਤਰਕਾਰ ਸਿਕੰਦਰ ਸਿੰਘ ਮਨਸੂਰਾਂ। ਅੱਜ ਜੋ ਤੁਹਾਨੂੰ ਅੱਜ ਅਸੀਂ ਖਬਰ ਪੇਸ਼ ਕਰ ਰਹੇ ਹਾਂ, ਜੋ ਅੱਜ ਦਾ ਬਲੌਗ ਆ ਸਾਡਾ ਬਣਾਇਆ ਹੋਇਆ, ਖਬਰ ਨਹੀਂ ਬਲੌਗ ਦੇ ਤੌਰ 'ਤੇ ਅੱਜ ਇਹ ਬਣਾਇਆ। ਮੇਰੇ ਖੁਦ ਨਗਰ ਮਨਸੂਰਾਂ ਦੀਆਂ ਜੋ ਤੀਆਂ ਦਾ ਮੇਲਾ ਅੱਜ ਮਨਾਇਆ ਜਾ ਰਿਹਾ, ਤੀਜ ਦੀਆਂ ਤੀਆਂ, ਜੋ ਕਿ ਵਰਧਮਾਨ ਪਾਰਕ ਮਨਸੂਰਾਂ, ਜੋ ਕਿ ਸਾਡੇ ਨਗਰ ਦੇ ਬਿਲਕੁਲ ਮਨ ਵਿਚਾਲੇ ਪਾਰਕ ਬਣੀ ਹੋਈ ਹੈ, ਬਹੁਤ ਸੁੰਦਰ ਪਾਰਕ ਬਣੀ ਹੋਈ ਹੈ। ਇੱਥੇ ਜੋ ਤੀਆਂ ਅੱਜ ਮਨਾਈਆਂ ਜਾ ਰਹੀਆਂ ਨੇ ਅਤੇ ਬੱਚੇ ਤੁਸੀਂ ਦੇਖ ਸਕਦੇ ਹੋ ਪਾਰਕ ਦੇ ਵਿੱਚ ਝੂਲਿਆਂ 'ਤੇ ਝੂਲ ਰਹੇ ਆ ਅਤੇ ਹੋਰ ਵੀ ਕਈ ਤਰ੍ਹਾਂ ਦੇ ਪੀਂਘਾਂ ਪਾਈਆਂ ਹੋਈਆਂ, ਕੁੜੀਆਂ ਪੀਂਘਾਂ 'ਤੇ ਝੂਟ ਰਹੀਆਂ ਨੇ। ਅਤੇ ਇੱਧਰ ਸਾਡੇ ਨਗਰ ਦੇ ਜੋ ਪਤਵੰਤੇ ਸੱਜਣ ਆ, ਉਹ ਜੋ ਵੀ ਬੱਚੇ ਆਏ ਆ ਜਾਂ ਔਰਤਾਂ, ਨੌਜਵਾਨ ਕੁੜੀਆਂ, ਜੋ ਵੀ ਨਗਰ ਦੀਆਂ ਸਾਡੇ ਬੀਬੀਆਂ ਭੈਣਾਂ ਪਹੁੰਚੀਆਂ ਨੇ, ਉਹਨਾਂ ਸਭ ਵਾਸਤੇ ਠੰਡਿਆਂ ਦਾ ਵੀ ਪ੍ਰਬੰਧ ਕੀਤਾ ਹੋਇਆ ਸੀ। ਕੋਲਡ ਡਰਿੰਕ ਵਗੈਰਾ ਚੱਲ ਰਹੇ ਸੀ ਅਤੇ ਲਾਹੌਰੀ ਜੀਰਾ ਜੋ ਮਸਾਲਾ ਸੋਡਾ ਹੈ ਉਹ ਖੁੱਲ੍ਹੇ ਤੌਰ 'ਤੇ ਵਰਤਾਇਆ ਗਿਆ ਅਤੇ ਸਮੋਸਿਆਂ ਦਾ ਲੰਗਰ ਜੋ ਖੁੱਲ੍ਹੇ ਤੌਰ 'ਤੇ ਵਰਤਾਇਆ ਗਿਆ। ਸੋ ਤੁਸੀਂ ਦੇਖ ਸਕਦੇ ਹੋ ਬੱਚੇ ਕਿੰਨਾ ਇੰਜੋਏ ਕਰ ਰਹੇ ਨੇ। ਉੱਧਰ ਦੂਸਰੀ ਸਾਈਡ ਇਹ ਸਾਡੇ ਸਾਬਕਾ ਸਰਪੰਚ ਅਤੇ ਮੈਂਬਰ ਪੰਚਾਇਤ ਨੇ, ਇਹ ਵੀ ਸਾਡੇ ਨਗਰ ਦੇ ਪਤਵੰਤੇ ਸੱਜਣ ਨੇ ਅਤੇ ਮੌਜੂਦਾ ਸਰਪੰਚ ਬਹਾਦਰ ਸਿੰਘ ਜੀ ਬੈਠੇ ਨਜ਼ਰ ਆ ਰਹੇ ਨੇ ਤੁਹਾਨੂੰ ਤਸਵੀਰਾਂ ਦੇ ਵਿੱਚ, ਅਤੇ ਮੈਂਬਰ ਸਰਬਜੀਤ ਸਿੰਘ ਬੰਟੀ, ਮੈਂਬਰ ਬਿੰਦਰ ਸਿੰਘ, ਮੈਂਬਰ ਮੇਵਾ ਸਿੰਘ ਜੀ ਅਤੇ ਆਹ ਬੱਚੇ ਇੱਧਰ ਝੂਲਿਆਂ 'ਤੇ ਝੂਟ ਰਹੇ ਨੇ। ਸੋ ਇਹ ਜੋ ਤੀਆਂ ਦਾ, ਤੀਜ ਦੀਆਂ ਤੀਆਂ ਦਾ ਤਿਉਹਾਰ ਹੈ, ਪੁਰਾਤਨ ਸਮਿਆਂ ਦੇ ਵਿੱਚ ਤਾਂ ਹਰ ਸਾਲ ਜੋ ਮਨਾਇਆ ਜਾਂਦਾ ਸੀ, ਸਾਉਣ ਦੇ ਮਹੀਨੇ ਮਨਾਇਆ ਜਾਂਦਾ ਸੀ। ਸਾਉਣ ਦੇ ਮਹੀਨੇ ਜੋ ਕੁਆਰੀਆਂ ਕੁੜੀਆਂ ਜਾਂ ਵਿਆਹੀਆਂ ਹੋਈਆਂ ਕੁੜੀਆਂ, ਉਹ ਆਪਣੇ ਨਗਰ ਵਿੱਚ ਕਿਸੇ ਥਾਂ 'ਤੇ ਇਕੱਠੀਆਂ ਹੁੰਦੀਆਂ ਸਨ, ਕਿਸੇ ਸਾਂਝੀ ਜਗ੍ਹਾ 'ਤੇ ਜੋ ਇਕੱਠੇ ਹੋ ਕੇ ਪੀਂਘਾਂ ਝੂਟਦੀਆਂ ਸਨ, ਗਿੱਧਾ ਪਾਉਂਦੀਆਂ ਸਨ, ਬੋਲੀਆਂ ਪਾਉਂਦੀਆਂ ਸਨ, ਆਪਣਾ ਇੰਜੋਇਮੈਂਟ ਕਰਦੀਆਂ ਸਨ। ਅਤੇ ਜੋ ਵਿਆਹੀਆਂ ਹੋਈਆਂ ਕੁੜੀਆਂ ਹੁੰਦੀਆਂ ਸਨ, ਉਹ ਆ ਕੇ ਇਸ ਬਹਾਨੇ, ਤੀਆਂ ਦੇ ਬਹਾਨੇ ਆਪਣੇ ਘਰ ਪਰਿਵਾਰ ਨੂੰ ਵੀ ਮਿਲ ਜਾਂਦੀਆਂ ਸਨ, ਆਪਣੇ ਸਖੀਆਂ ਸਹੇਲੀਆਂ ਨੂੰ ਵੀ ਮਿਲ ਜਾਂਦੀਆਂ ਸਨ। ਇਸ ਕਰਕੇ ਤੀਆਂ ਦਾ ਤਿਉਹਾਰ ਜੋ ਸਾਉਣ ਦੇ ਮਹੀਨੇ ਮਨਾਇਆ ਜਾਂਦਾ ਸੀ। ਇੱਧਰ ਸਾਡੀਆਂ ਬੀਬੀਆਂ ਭੈਣਾਂ ਬੈਠੀਆਂ ਹਨ। ਇਹ ਜੋ ਪਾਰਕ ਦੇ ਵਿੱਚ ਪੱਕੀ ਹੱਟ ਬਣੀ ਹੋਈ ਹੈ ਸ਼ੈੱਡ ਵਾਲੀ, ਇੱਥੇ ਬੈਠ ਕੇ ਸਮੋਸੇ ਔਰ ਕੋਲਡ ਡਰਿੰਕ ਦਾ ਆਨੰਦ ਮਾਣ ਰਹੀਆਂ ਹਨ। ਸੋ ਇਸੇ ਤਰ੍ਹਾਂ ਸਾਰੇ ਨਗਰਾਂ ਵਿੱਚ ਜੋ ਥੋੜ੍ਹਾ ਸਾਡੇ ਤੋਂ ਪਹਿਲਾਂ ਦਾ ਜੋ ਸਮਾਂ ਸੀ, ਉਸ ਦੇ ਵਿੱਚ ਹਰ ਸਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ। ਹੁਣ ਜੋ ਕੁਛ ਕੁਛ ਪਰਸੈਂਟ ਪਿੰਡਾਂ ਦੇ ਵਿੱਚ ਦੁਬਾਰਾ ਇਹ ਤਿ ਦਿਨ ਤਿਉਹਾਰ ਮਨਾਇਆ ਜਾ ਜਾ ਰਿਹਾ ਵਾ। ਬੜੀ ਖੁਸ਼ੀ ਦੀ ਗੱਲ ਆ ਕਿ ਅਸੀਂ ਆਪਣੇ ਜੋ ਸੱਭਿਆਚਾਰ ਨਾਲ ਜੁੜ ਰਹੇ ਹਾਂ ਜਾਂ ਜੁੜੇ ਰਹਿਣਾ ਚਾਹੁੰਦੇ ਹਾਂ, ਸਾਨੂੰ ਜੁੜੇ ਰਹਿਣਾ ਵੀ ਚਾਹੀਦਾ ਹੈ ਤਾਂ ਕਿ ਆਉਣ ਵਾਲੀ ਸਾਡੀ ਪੀੜ੍ਹੀ ਜੋ ਇੱਦਾਂ ਦੇ ਦਿਨ ਤਿਉਹਾਰ ਉਹ ਵੀ ਮਨਾ ਸਕਣ। ਸੋ ਆਓ ਤੁਸੀਂ ਅੱਗੇ ਦੇਖੋ ਤੀਆਂ ਦਾ ਤਿਉਹਾਰ, ਆਪਾਂ ਮਿਲਦੇ ਹਾਂ ਨਾਲ ਦੇ ਨਾਲ, ਤੁਹਾਨੂੰ ਵਲੋਗ ਨਾਲ ਜੁੜੇ ਹੋਏ, ਪੂਰਾ ਵਲੋਗ ਦੇਖਿਓ।
ਸਟੀਲ ਵੱਲੋਂ ਜਿਹੜਾ ਇਹ ਪਾਰਕ ਬਣਾਇਆ ਗਿਆ, ਤੁਸੀਂ ਬਹੁਤ ਹੀ ਅੱਛੇ ਤਰੀਕੇ ਨਾਲ ਇਹਨੂੰ ਮੇਨਟੇਨ ਰੱਖਿਆ ਹੋਇਆ ਹੈ। ਸਾਡੇ ਪ੍ਰਧਾਨ ਓਮ ਪ੍ਰਕਾਸ਼ ਜੀ, ਸਰਪੰਚ ਜੀ ਪਿੰਡ ਦੇ। ਸੋ ਬਹੁਤ ਹੀ ਅੱਜ ਚੰਗਾ ਲੱਗਿਆ, ਮੈਂ ਪਹਿਲੀ ਵਾਰ ਇਹਨਾਂ ਇਕੱਠ ਦੇਖਿਆ ਕਿ ਸਾਡੀਆਂ ਮਾਤਾ ਭੈਣਾਂ, ਛੋਟੇ ਛੋਟੇ ਬੱਚੇ, ਕਿੰਨਾ ਵਧੀਆ ਲੱਗਦਾ ਜਦੋਂ ਅਸੀਂ ਸਾਰੇ ਰਲ ਕੇ ਇਹ ਤੀਜ ਮਨਾਉਂਦੇ ਹਾਂ। ਸੋ ਸਾਡੇ ਆਦਰਨੀਏ ਫਤਿਹ ਜੈਨ ਜੀ, ਵਾਈਸ ਚੇਅਰਮੈਨ ਵਰਧਮਾਨ ਸਪੈਸ਼ਲ ਸਟੀਲ ਦੇ, ਔਰ ਉਹਨਾਂ ਦੀ ਬੇਟੀ ਸੋਮੀਆ ਜੈਨ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਮਨਸੂਰਾ ਪਿੰਡ ਦੇ ਵਿੱਚ ਇਸ ਪਾਰਕ ਨੂੰ ਬਣਾ ਕੇ ਇੰਨੀਆਂ ਰੌਣਕਾਂ ਲਾਈਆਂ ਕਿ ਅੱਜ ਨਜ਼ਾਰਾ ਇੱਕ ਨਜ਼ਾਰਾ ਦੇਖ ਰਹੇ ਹਾਂ। ਸਤਿ ਸ੍ਰੀ ਅਕਾਲ। ਸੋ ਤਮਨ ਸਾਹਿਬ ਜਿਹੜੇ ਸਾਡੇ ਸੀ ਐਸ ਆਰ ਦੇ ਹੈੱਡ ਨੇ, ਮੈਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦਾ, ਉਹਨਾਂ ਦੀ ਫੈਮਿਲੀ ਦਾ ਵੀ ਜੀ ਆਇਆਂ ਨੂੰ ਆਖਦਾ, ਉਹਨਾਂ ਦੇ ਸਟਾਫ ਦੇ ਮੈਂਬਰ ਜਿਹੜੇ ਨਾਲ ਆਏ ਹੋਏ ਆ ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਇੱਕ ਵਾਰ ਮੈਂ ਤਮਨ ਸਾਹਿਬ ਨੂੰ ਮੰਚ ਤੇ ਬੁਲਾਉਣਾ ਚਾਹੁੰਦਾ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ।
ਸਰਪੰਚ ਜੀ, ਗੇਅਰ ਤੁਹਾਡਾ ਹੀ ਲਾ ਲਓ, ਤੇ ਕਰੋੜ ਲਾ ਦੋ, ਪੰਜਾਹ ਲੱਖ ਲਾ ਦੋ, ਫੁੱਲ। ਦੇਖੋ, ਇਹਨਾਂ ਦੀ ਪਾਰਕ ਨੂੰ ਦੇਣਾ ਬਹੁਤ ਜ਼ਿਆਦਾ। ਤੇ ਕਹਿੰਦੇ ਸਭ ਤੋਂ ਵੱਡੀ ਗੱਲ ਆ, ਅੱਜ ਜੇ ਮਾਤਾ ਜੀ ਆਏ, ਮਾਤਾ ਜੀ ਨੇ ਜਿਹੜਾ ਗੇਟ ਤੇ ਲਾਇਆ, ਉਹਨਾਂ ਨੇ ਲਾਇਆ ਹਜ਼ਾਰ ਠੰਡਾ। ਉਹ ਕਹਿੰਦੇ ਮੈਂ ਕਹਿੰਦੇ ਦੇਖਦੇ ਹੁੰਦੇ ਸੀ ਵੀ ਮਨਸੂਰਾਂ ਦਾ ਪਾਰਕ ਬਹੁਤ ਵਧੀਆ, ਲੇਕਿਨ ਮੈਂ ਬਾਬਾ ਜੀ ਦਾ ਕਹੂੰ ਵੀ ਗਾਹਾਂ ਨੂੰ ਇਦੋਂ ਵੀ ਚੌਗੁਣਾ ਆਪਾਂ ਲਾਵਾਂਗੇ ਤੀਆਂ, ਉਹਨਾਂ ਦੇ ਨਾਂ ਤੇ ਤਾੜੀ ਨੂੰ ਮਾਧੋ ਮਾਤੇ ਕਰਕੇ। ਕਮੇਟੀ ਇਹਨਾਂ ਨੇ ਪਹਿਲਾਂ ਤੋਂ ਲੈ ਕੇ ਹੁਣ ਤੱਕ ਪਾਰਕ ਦੇ ਬਾਨੀਆਂ ਇਹ। ਮੈਂ ਬਹਿ ਕੇ ਕਹਿਣਾ, ਮੈਂ ਵੀ ਆਹ ਕਰ ਦਿਓ, ਕਹਿੰਦੇ ਤੂੰ ਤਾਂ ਸਿੱਧਾ ਹੀ ਕਹੀ ਜਾਂਦਾ। ਮੈਂ ਤੁਹਾਨੂੰ ਗੰਗਾ ਜੀ ਛੱਤ ਅਜੇ ਬਿਲਕੁਲ ਇਹ ਕਰਾਉਣਗੇ, ਬੋਲ ਕੇ ਵੀ ਜਾਣਗੇ। ਤੇ ਕਹਿੰਦੇ ਹੋਰ ਦੱਸੋ ਕੀ ਕਰਨਾ। ਮਜਬੂਰੀ ਆ ਵੀ ਪਿੰਡ ਦੇ ਵਿੱਚ ਕਹਿੰਦੇ ਵੀ ਕੋਈ ਸੱਚੋ ਲੇਡੀਆਂ ਲਈ ਜਾਂ ਹੋਰ ਲਈ ਚਾਹੇ ਪੰਜਾਹ ਲੱਖ ਲੱਗੇ, ਵੀਹ ਲੱਖ ਸੌ ਰੁਪਏ ਆਪਾਂ ਉੱਥੇ ਕਹਿੰਦਾ ਵੀ ਧੰਨਵਾਦ। ਲਓ ਦੇਖੋ।
ਮੈਂ ਸਭ ਦਾ ਧੰਨਵਾਦ ਕਰੂੰਗਾ। ਅੱਜ ਅਸੀਂ ਵਰਧਮਾਨ ਮਨਸੂਰਾ ਪਾਰਕ ਵਿੱਚ ਖੜੇ ਹਾਂ। ਵਰਧਮਾਨ ਤੇ ਮਨਸੂਰਾ ਦਾ ਨਾਮ ਹੀ ਪਾਰਕ ਦਾ ਇੱਕ ਰ- ਅ, ਰਿਸ਼ਤਾ ਹੈ ਆਪਣੇ ਆਪ ਦੇ ਵਿੱਚ। ਤੇ ਜੋ ਵਿਜੇ ਜੀ ਨੇ ਤੇ ਸਰਪੰਚ ਸਾਹਿਬ ਨੇ ਕਿਹਾ ਕਿ ਸਾਡੀ ਕੰਪਨੀ ਦੇ ਵਾਈਸ ਚੇਅਰਮੈਨ ਸਚਿਨ ਸਰ ਦਾ ਤੇ ਉਹਨਾਂ ਦੀ ਬੇਟੀ ਸੌਮਿਆ ਜੀ ਦਾ ਸੁਪਨਾ ਸੀ, ਤੇ ਅੱਜ ਕਿਸੇ ਕਾਰਨਵਸ਼ ਉਹ ਆ ਨਹੀਂ ਪਾਏ। ਲਾਸਟ ਪੁਆਇੰਟ ਤੇ ਕੋਈ ਐਸੀ ਡੀਸੀ ਸਾਹਿਬ ਦੀ ਮੀਟਿੰਗ ਆ ਗਈ ਕਿ ਜਿੱਥੇ ਉਹਨਾਂ ਨੂੰ ਜਾਣਾ ਪੈ ਗਿਆ, ਤੇ ਉਸ ਕਰਕੇ ਮੈਂ ਆਪਣੀ ਫੈਮਿਲੀ ਨਾਲ ਤਾਂ ਹੀ ਆਇਆ। ਮੈਂ ਕਿਹਾ ਐਟਲੀਸਟ ਮੈਂ ਹੁਣ ਕੀ ਕਵਾਂ, ਕਿਉਂਕਿ ਮਜਬੂਰੀ ਸੀਗੀ। ਬਟ ਬਹੁਤ ਅੱਛਾ ਲੱਗਿਆ ਜਾ ਕੇ। ਤੇ ਬਾਕੀ ਜੋ ਸਰਪੰਚ ਸਾਹਿਬ ਨੇ ਜੋ ਕਹਿਤਾ, ਉਹ ਸਿਰ ਮੱਥੇ। ਉਹ ਕਰਨਾ ਕਿਵੇਂ ਹੈ, ਉਹ ਸਰਪੰਚ ਸਾਹਿਬ ਨਾਲ ਹੀ ਬਹਿ ਕੇ ਮੈਂ ਡਿਸਾਈਡ ਕਰੂੰਗਾ, ਪਰ ਜੋ ਇਹਨਾਂ ਨੇ ਕਹਿਤਾ, ਉਹ ਸਾਡੀ ਮੈਨੇਜਮੈਂਟ ਵੱਲੋਂ ਸਿਰ ਮੱਥੇ। ਬਸ ਆਪ ਜੀ ਦਾ ਬਹੁਤ।
ਕਰਦੇ ਚਲੋ ਜੀ, ਚੱਲੋ ਚਲੋ।
ਬੱਚਿਆਂ ਨੂੰ ਨਹੀਂ ਮਿਲਣਾ, ਚਲੋ ਬੱਚਿਆਂ ਨੂੰ ਨਹੀਂ ਮਿਲਣਾ।
ਬਾਹਰ ਨਾ ਕੱਢ। ਨਹੀਂ ਬੇਟਾ, ਬੱਚਿਆਂ ਨੂੰ ਨਹੀਂ ਆ। ਉਹ ਚੱਲੇ ਚਲੋ ਜੀ, ਜਵਾਕਾਂ ਨੂੰ
ਲੈਣ ਤੋਂ, ਲੈਣ ਤੋਂ।
ਓਏ ਚਲੋ ਚਲੋ ਪਰੇ।